ਤਾਂ ਹੀ
ਜਾਣਾ।
ਫਿਰ ਮੈਂ ਫਿਰ ਅਸੀਂ ਚਾਰ ਗਾਂ ਕੋਲ ਕਿੰਨੇ ਹੁਣ ਸਾਨੂੰ ਅੱਜ ਪਹਿਲਾਂ ਪਹਿਲਾਂ ਹੈ।
ਯਾਰ, ਇੱਕ ਮਿੰਟ, ਕੈਮਰਾ ਚੱਲ ਰਿਹਾ ਭਾਈ ਯਾਰ, ਇੱਕ ਮਿੰਟ ਖੜ ਜਾ ਯਾਰ, ਐਂ ਕਿਉਂ ਕਰੀ ਜਾਂਦਾ? ਕਰਵਾ ਦਾਂਗੇ ਤੁਹਾਡੀ ਫੋਟੋ।
ਕਿੰਨੇ ਦਿਨ ਹੋ ਗਏ?
ਤਿੰਨ ਦਿਨ ਹੋ ਗਏ।
ਅੱਛਾ ਅੱਛਾ ਅੱਛਾ, ਸਵੇਰੇ ਬੀਬੀ ਦਾ ਫੋਨ।
ਜਿਹਦੇ ਸਵਾਸ ਉੱਤੇ ਉਹ ਤਾਂ ਲੈਣੀ ਨਹੀਂ MLA।
ਜੀ
ਜਾਣਾ ਤਾਂ ਹੈ ਹੀ ਹੈ।
ਜੀ ਜੀ
ਤਾਂ ਹੀ ਇਹ ਅਹ, ਮਨ ਕਰਕੇ ਸੁਖੀ ਹੁੰਦੇ।
ਤੁਸੀਂ ਰੁਕਣਾ?
ਅਰਦਾਸ ਕਰਦੇ ਹਾਂ ਮਹਾਰਾਜ। ਬੇਨਤੀ ਇਸ ਤਰ੍ਹਾਂ ਜੀ, ਉੱਥੇ ਨਾ ਇੱਕ ਤਾਂ ਕੋਲੀ।
ਸਾਹਿਬ ਕਰ ਲੈ। MLA ਸਾਹਿਬ ਜਾ ਕਿੱਥੇ ਖੜੇ ਨੇ?
ਦੀਨ ਬੰਦ।
ਅਰਦਾਸ ਕਰੋ, ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੀਆਂ, ਸੁਖ ਹੋਵੇ, ਨਾਮ ਦਿੱਤਾ ਹੋਵੇ। ਸਭ ਸਿੱਖਾਂ ਕੋ ਹੁਕਮ ਹੈ ਗੁਰੂ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਹੋ ਜਾਏ ਰਾਜ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸੋ ਦਿਨ ਜਾਹੀ ਕਰਨਾ ਕੂਚ ਰਹਿਣ ਚਰਨਾਹੀ। ਸੰਗ ਚਲਤ ਹੈ ਹਉ ਵੀ ਚੱਲਣਾ, ਦੂਰ ਗਵਣ ਸਿਰ ਉਪਰ ਮਰਨਾ। ਸੱਜਣ ਸੱਚਾ ਬਾਤ ਸਾਹੋ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਵਹਟਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਵੇਦ ਪੁਰਾਣ ਪੁਕਾਰਨ ਪੋਥੀਆ, ਨਾਮ ਬਿਨਾ ਸਭ ਕੂੜ ਗਾਲੀ ਹੋਸੀਆ। ਨਾਮ ਨਿਧਾਨ ਬੰਧਨ ਬੰਧਿਆ, ਸੋਧਤ ਸੋਧਤ ਸੋਧ ਤਤ ਵਿਚਾਰਿਆ। ਜਿਸ ਬੁਝਾਏ ਆਪ ਨੇੜਾ ਤਿਸ ਹੈ। ਵਾਹਿਗੁਰੂ ਜੀ ਕੀ ਫਤਿਹ।
ਆਏ ਸਾਰੇ ਹੀ ਆਫੀਸਰ ਸਾਹਿਬਾਨ, ਤਥਾ ਕਹਿਣ ਤੋਂ ਭਾਵ ਆਪਾਂ ਗੱਲਾਂ ਤੋਂ ਸੰਕੋਚ ਕਰਕੇ ਇੱਕ ਵਾਰੀ ਰਲ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਹੀ ਪਰਿਵਾਰ ਔਰ ਖਾਸ ਕਰਕੇ ਸਾਡੇ ਨਾਭਾ ਹਲਕੇ ਦੇ M L A Sardar Gurdev Singh ਦੇਵ ਮਾਨ ਦੇ ਨਾਲ।
ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਪਿਤਾ ਸਵਰਗਵਾਸੀ ਲਾਲ ਸਿੰਘ ਦੀ ਅੰਤਿਮ ਅਰਦਾਸ ਆ ਜਿਹੜੀ ਅੱਜ ਅ, ਨਾਭਾ ਦੇ ਇਤਿਹਾਸਕ ਗੁਰਦੁਆਰਾ ਬਾਬਾ ਅਜਾਪਾਲ ਸਿੰਘ ਘੋੜਿਆਂ ਵਾਲਾ ਵਿਖੇ ਆ ਕੀਤੀ ਗਈ ਆ, ਜਿਸ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਉੱਥੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਨੇ ਜੋ ਹਰਪਾਲ ਚੀਮਾ, ਅਮਨ ਅਰੋੜਾ ਤੋਂ ਇਲਾਵਾ ਹਰਜੋਤ ਬੈਂਸ, ਤੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਤੋਂ ਇਲਾਵਾ ਸਾਬਕਾ ਵਿਧਾਇਕ ਰਮੇਸ਼ ਕੁਮਾਰ ਸਿੰਗਲਾ ਜੀ ਵੱਲੋਂ ਇਲਾਕੇ ਦੀਆਂ ਨਹੀਂ, ਪੂਰੇ ਜ਼ਿਲ੍ਹੇ ਦੀਆਂ ਜਿਹੜੀਆਂ ਸੰਗਤਾਂ ਨੇ ਉਹ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚੀਆਂ ਨੇ, ਜਿੱਥੋਂ ਕਿ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਵੀ ਕੀਤਾ ਗਿਆ ਤੇ ਆਪਣੇ ਪਿਤਾ ਨੂੰ ਯਾਦ ਵੀ ਕੀਤਾ ਗਿਆ। ਤੇ ਰਾਜਨੀਤਿਕ ਆਗੂਆਂ ਨੇ ਸ਼ਰਧਾ ਦੇ ਫੁੱਲ ਭੇਟ ਕਰਨ ਤੋਂ ਬਾਅਦ ਉਹਨਾਂ ਨੂੰ ਆਖਿਆ ਕਿ ਚੰਗੇ ਇਨਸਾਨ ਸਨ ਜੋ ਆਪਣੇ ਬੱਚਿਆਂ ਨੂੰ ਚੰਗੇ ਰਸਤੇ ਪਾ ਕੇ ਗਏ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਜਿਹਨੇ ਬਹੁਤ ਘਾਲਣਾ ਘਾਲੀ, ਉਹਨਾਂ ਨੇ ਆਪਣੇ ਸਾਰੇ ਬੱਚਿਆਂ ਨੂੰ ਪੜ੍ਹਾਇਆ, ਵੱਡੇ ਕੀਤਾ, ਪਾਲ ਪਲੋਸ ਕੇ, ਔਰ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਹਲਕਾ ਨਾਭੇ ਤੋਂ ਵਿਧਾਇਕ ਬਣੇ।
ਖੜ ਜਾਓ, ਇੱਕ ਅਰਦਾਸ ਹੋ ਰਹੀ ਹੈ ਜੀ।
ਸੋ ਉਹਨਾਂ ਦੇ ਪਿਛਲੇ ਦੇਹਾਂਤ ਹੋ ਗਿਆ ਸੀ, ਅੱਜ ਉਹਨਾਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇਗੇ। ਸੋ ਬਹੁਤ ਹੀ ਅੱਛੀ ਸ਼ਖਸੀਅਤ ਦੇ ਮਾਲਕ ਸੀ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਦੌਰਾਨ ਤੰਗੀਆਂ ਤਰੁਸ਼ੀਆਂ ਦੇ ਵਿੱਚ ਵੀ ਇੱਕ ਵੱਡਾ ਸੰਘਰਸ਼ ਕੀਤਾ, ਆਪਣੇ ਸਾਰੇ ਪਰਿਵਾਰ ਨੂੰ ਪੜ੍ਹਾਇਆ, ਇੱਕ ਅੱਛੀ ਤਾਮੀਲ, ਅੱਛੀ ਵਿੱਦਿਆ ਦਿੱਤੀ। ਸੋ ਅੱਜ ਉਹਨਾਂ ਨੂੰ ਜਿਹੜੇ ਅਸੀਂ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ।
ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਨੌਜਵਾਨਾਂ ਲਈ ਕੋਈ ਕਦਮ ਚੁੱਕਣ ਜਾ ਰਹੀ ਹੈ?
ਆ ਦੇਖੋ ਜੀ, ਨੌਜਵਾਨਾਂ ਲਈ ਅਸੀਂ ਲਗਾਤਾਰ ਨੌਕਰੀਆਂ ਕੱਢ ਰਹੇ ਹਾਂਗੇ। ਸੋ ਪੰਜਾਹ ਹਜ਼ਾਰ ਤੋਂ ਉੱਪਰ ਨੌਕਰੀਆਂ ਦੇ ਕੇ ਅਸੀਂ ਦੋ ਸਾਲਾਂ 'ਚ, ਪਹਿਲੇ ਦੋ ਸਾਲਾਂ 'ਚ ਪੰਜਾਹ ਹਜ਼ਾਰ ਤੋਂ ਉੱਪਰ ਨੌਕਰੀਆਂ ਦਿੱਤੀਆਂ ਨੇਗੀਆਂ, ਔਰ ਸਮੇਂ-ਸਮੇਂ ਸਿਰ ਇਸ਼ਤਿਹਾਰ ਜਿਹੜੇ ਨੇ ਉਹ ਨੌਕਰੀਆਂ ਦੇ ਜਾਰੀ ਹੁੰਦੇ ਰਹਿੰਦੇ ਨੇ। ਸੋ ਮੇਰੀ ਤਾਂ ਸਾਰੇ ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਸਾਰੇ ਜਣੇ ਤਿਆਰੀ ਕਰੋ, ਅੱਛੇ ਤਰੀਕੇ ਨਾਲ ਪੜ੍ਹੋ ਤਾਂ ਕਿ ਤੁਸੀਂ ਵੀ ਨੌਕਰੀ ਹਾਸਲ ਕਰ ਸਕੋ।
ਚੋਣ ਜਾਬਤਾ ਕਦੋਂ ਲੱਗ ਸਕਦਾ ਕਾਰਪੋਰੇਸ਼ਨ ਚੋਣਾਂ ਨੂੰ ਲੈ ਕੇ?
ਬਿਲਕੁਲ ਜੀ, ਬੜੀ ਜਲਦੀ ਚੋਣ ਜਾਬਤਾ ਲੱਗੂਗਾ ਔਰ ਇਲੈਕਸ਼ਨ ਹੋਊ।
ਨਿਰਪੱਖ। ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਪਾਰਦਰਸ਼ੀ ਢੰਗ ਨਾਲ ਨਿਰਪੱਖ ਚੋਣਾਂ ਹੋਣਗੀਆਂ। ਪਹਿਲਾਂ।
ਅੱਜ ਮੇਰੇ ਬਾਪੂ ਜੀ ਸਰਦਾਰ ਲਾਲ ਸਿੰਘ ਜੀ, ਜਿਨ੍ਹਾਂ ਦੀ ਅੰਤਿਮ ਅਰਦਾਸ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ ਹੋਈ ਹੈ ਔਰ ਬਹੁਤ ਸੰਗਤ ਜਿਹੜੀ ਹੈ, ਸੰਗਤ ਦਾ ਪਿਆਰ, ਬਹੁਤ ਦੂਰੋਂ ਦੂਰੋਂ ਸੰਗਤ ਪੰਜਾਬ ਤੋਂ ਵੀ, ਹਰਿਆਣਾ ਤੋਂ, ਦਿੱਲੀ ਤੋਂ, ਸਭ ਜਗ੍ਹਾ ਤੋਂ ਆਇਆ। ਸਭ ਦਾ ਬਹੁਤ ਬਹੁਤ ਧੰਨਵਾਦ। ਲੀਡਰਸ਼ਿਪ ਸਾਡੀ ਆਪਣੀ ਪਾਰਟੀ ਦੀ, ਬਾਕੀ ਪਾਰਟੀਆਂ ਤੋਂ, ਅਕਾਲੀ ਦਲ, ਕਾਂਗਰਸ, ਬੀਜੇਪੀ ਸਾਰੇ ਪਹੁੰਚੇ ਨੇ ਔਰ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਪਿਤਾ ਜੀ ਕਿੱਤੇ ਨਾਲ ਜੁੜੇ ਰਹੇ ਆ, ਕਰਮ ਨਾਲ ਜੁੜੇ ਰਹੇ ਆ। ਸਾਰੀ ਉਮਰ ਉਹਨਾਂ ਨੇ ਦਿਹਾੜੀ ਕੀਤੀ, ਉਸ ਤੋਂ ਬਾਅਦ ਫੇਰੀ ਕੀਤੀ ਪਿੰਡਾਂ ਦੇ ਵਿੱਚ ਤੇ ਲੰਮਾ ਸਮਾਂ ਸਾਈਕਲਾਂ ਦੀ ਦੁਕਾਨ ਕੀਤੀ ਔਰ ਅਖੀਰ ਤੱਕ ਉਹਨਾਂ ਨੇ ਕਦੇ ਡੋਲੇ ਨਹੀਂ। ਨੱਬੇ ਸਾਲ ਦੀ ਉਮਰ ਤੱਕ ਕਦੇ ਨਾ ਕੋਈ ਪੰਚਾਇਤ ਮਸਲਾ, ਨਾ ਕਿਸੇ ਥਾਣੇ 'ਚ ਮਸਲਾ, ਨਾ ਕਿਸੇ ਕਚਹਿਰੀ 'ਚ ਮਸਲਾ। ਬਹੁਤ ਸੰਤਾਂ ਵਾਲਾ ਜੀਵਨ ਬਤੀਤ ਕੀਤਾ। ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ। ਅਸੀਂ ਗਰੀਬ ਬੱਚਿਆਂ ਨੂੰ ਜਿਹੜੇ ਜੀ ਸਾਈਕਲ ਵੀ ਦੇ ਰਹੇ ਹਾਂ, ਕਿਉਂਕਿ ਸਾਈਕਲ ਨਾਲ ਜੁੜੇ ਰਹੇ ਆ। ਮੈਂ ਵੀ ਹਮੇਸ਼ਾ ਤੋਂ ਸਾਈਕਲ ਨਾਲ ਜੁੜਿਆ ਰਿਹਾ ਤੇ ਅੱਜ ਸੰਗਤ ਜਿਹੜੀ ਆ ਮਨਾਂ ਮੋਹੀ ਪਿਆਰ ਦੇ ਰਹੀ ਹੈ, ਬਾਪੂ ਜੀ ਨੂੰ ਯਾਦ ਕਰ ਰਹੇ ਆ। ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਸਾਡੇ ਬਾਪੂ ਜੀ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਸਥਾਨ ਦੇਵੇ ਔਰ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ ਜੀ।
ਦੇਖੋ, ਤੁਸੀਂ ਦੇਖ ਰਹੇ ਹੋ ਕਿ ਕਿੰਨਾ ਲੋਕਾਂ ਦਾ ਇੱਥੇ ਆਏ ਨੇ, ਕਿੰਨੇ ਲੋਕਾਂ ਦਾ ਉਹ ਹੈ। ਸਾ ਲਾਲ ਸਿੰਘ ਨੇ ਸੇਵਾ ਕੀਤੀ ਹੈ। ਜੇ ਅੱਜ MLA ਸਾਹਿਬ ਬਣੇ ਨੇ ਤਾਂ ਉਹਨਾਂ ਦੀ ਬਦੌਲਤ ਬਣੇ ਨੇ, ਉਹਨਾਂ ਦੀ ਬਹੁਤ ਵੱਡੀ ਸੇਵਾ ਸੀਗੀ ਔਰ ਪੂਰੀ ਉਮਰ ਭੋਗ ਕੇ ਗਏ ਨੇ।
ਅਤੇ ਗੁਰੂ ਦੀ ਕਿਰਪਾ ਰਹੀ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਰਹੀ। ਹਮੇਸ਼ਾ ਅੰਮ੍ਰਿਤ ਵੇਲੇ ਉੱਠਣਾ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨੀ, ਵੰਡ ਛਕਣਾ, ਆਪ ਆਪਣੇ ਆਲੇ ਦੁਆਲੇ ਪਿਆਰ ਵੰਡਣਾ, ਇਹ ਗੁਣ ਉਹਨਾਂ 'ਚ ਕੁੱਟ ਭਰੇ ਸੀ। ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਉਹਨਾਂ ਦੇ ਬੱਚੇ ਵੀ ਉਹਨਾਂ ਦੇ ਦੱਸੇ ਪਦ ਰਸਤੇ ਚੱਲ ਰਹੇ ਨੇ। ਸੋ ਜਦੋਂ ਬੱਚੇ ਉਸ ਰਾਹ 'ਤੇ ਚੱਲਦੇ ਹੋਣ, ਮਾਂ ਪਿਓ ਦੇ ਕਹੇ ਲੱਗਦੇ ਹੋਣ, ਫਿਰ ਮਾਂ ਬਾਪ ਦੀ ਆਤਮਾ ਨੂੰ ਬੜੀ ਸ਼ਾਂਤੀ ਮਿਲਦੀ ਹੈ ਕਿ ਅਸੀਂ ਚੰਗੇ ਪਾਸੇ ਤੁਰੇ ਹਾਂ ਅਤੇ ਬੱਚੇ ਸਾਡੇ ਕਹੇ ਲੱਗਦੇ ਨੇ। ਜੇ ਕਿਤੇ ਮਾਂ ਬਾਪ ਦੇ ਬੱਚੇ ਕਹੇ ਨਾ ਲੱਗਣ ਤਾਂ ਮਾਂ ਬਾਪ ਦੀ ਜ਼ਿੰਦਗੀ ਦੁੱਭਰ ਹੋ ਜਾਂਦੀ ਹੈ। ਸੋ ਇਸ ਗੱਲ ਦੀ ਬਹੁਤ ਤਸੱਲੀ ਹੈ ਕਿ ਪੂਰੀ ਜ਼ਿੰਦਗੀ ਭੋਗ ਕੇ ਬਹੁਤ ਚੰਗੀ ਤਰ੍ਹਾਂ ਅਤੇ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਸਾਰੀ ਜ਼ਿੰਦਗੀ ਕੋਈ ਦਵਾਈ ਨਹੀਂ ਲਈ, ਕੋਈ ਬੂਟੀ ਨਹੀਂ ਲਈ ਅਤੇ ਅਚਾਨਕ ਹੀ ਜਿਵੇਂ ਸੰਤਾਂ ਮਹਾਂਪੁਰਸ਼ਾਂ ਦੀ ਜਾਂਦੇ ਨੇ ਉਸ ਤਰ੍ਹਾਂ ਗਏ ਨੇ। ਸੋ।
ਅਰਦਾਸ ਦੇ ਵਿੱਚ ਪਹੁੰਚੇ ਹੋ।
ਬਹੁਤ ਦੁਖਦਾਈ ਜਿਹੜਾ ਹੈ ਵਿਛੋੜਾ ਹੈ ਸਾਡੇ ਸਾਰਿਆਂ ਵਾਸਤੇ, ਤੇ ਪਰ ਇਹ ਜਿਹੜਾ ਹੈ ਵਿਧੀ ਦਾ ਵਿਧਾਨ ਹੈ ਕਿ ਜੀਣਾ ਝੂਠ ਤੇ ਮਰਨਾ ਸੱਚ। ਤੇ ਅੱਜ ਉਸੇ ਤਰ੍ਹਾਂ ਪਰਮਾਤਮਾ ਨੇ ਜਿੰਨਾ ਸਵਾਸ ਲਿਖੇ ਸੀ ਸਾਡੇ ਬਜ਼ੁਰਗ, ਓਨੇ ਸਵਾਸ ਭੋਗ ਕੇ ਅੱਜ ਜਿਹੜਾ ਹੈ ਸਦੀਵੀ ਕਾਲ ਲਈ ਸਾਨੂੰ ਛੱਡ ਗਏ ਨੇ। ਪਿੱਛੇ ਦੇਖੋ, ਜਦੋਂ ਬਾਗ ਦਾ ਮਾਲੀ ਉਸ ਕੁਦਰਤ ਦੀ ਰਹਿਮਤ ਸਦਕਾ ਜਦੋਂ ਆਪਣਾ ਬਾਗ ਲਗਾਉਂਦਾ ਹੈ ਤੇ ਉਹ ਫੁਲਵਾੜੀ ਜਿਹੜਾ ਹਮੇਸ਼ਾ ਮਹਿਕਦੀ ਰਹਿੰਦੀ ਹੈ। ਉਸੇ ਤਰ੍ਹਾਂ ਜਿਸ ਤਰ੍ਹਾਂ ਸਰਦਾਰ ਲਾਲ ਸਿੰਘ ਜੀ ਨੇ ਆਪਣੇ ਸੰਸਕਾਰ ਪਰਵਰਿਸ਼ ਦੇ ਕੇ ਦੇਵ ਮਾਨ ਜੀ ਨੂੰ ਪਾਲ ਪੋਸ ਕੇ ਵੱਡਾ ਕੀਤਾ, ਜੋ ਜਿਹੜਾ ਹੈ ਇੱਕ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਐਮ ਐਲ ਏ ਤੱਕ ਬਣੇ ਨੇ, ਇਹ ਉਹਨਾਂ ਦੇ ਸੰਸਕਾਰਾਂ ਬਦੌਲਤ ਹੀ ਹੈ ਜੀ। ਸਾਰੇ ਪਰਿਵਾਰ ਦਾ ਘਾਟਾ ਹੈ, ਸਾਰੇ ਸਮਾਜ ਦਾ ਘਾਟਾ ਹੈ। ਹੁਣ ਦੇਖੋ ਕਿਸ ਤਰ੍ਹਾਂ ਸਾਰਾ ਨਾਭਾ ਸ਼ਹਿਰ ਉਮੜ ਕੇ ਆਇਆ ਹੈ, ਇਹ ਅਸਲੀ ਉਹਨਾਂ ਦੀ ਕਮਾਈ ਹੈ ਜੀ।
ਧੰਨਵਾਦ। ਲਾਲ ਸਿੰਘ ਦੀ ਅ, ਕਿਸ ਤਰ੍ਹਾਂ ਦੇਖਦੇ ਹੋ?
ਮਾਨ ਸਾਹਿਬ, ਦਰਅਸਲ 'ਚ ਜਦੋਂ ਕੋਈ ਬਜ਼ੁਰਗ ਜਾਂਦਾ ਹੈ ਨਾ, ਦੇਖਦੇ ਵੀ ਉਹਨੇ ਸਮਾਜ ਨੂੰ ਕੀ ਦਿੱਤਾ ਹੈ, ਵਧੀਆ ਔਲਾਦ ਦਿੱਤੀ ਹੈ। ਆਪਾਂ ਦੇਖਦੇ ਹਾਂ, ਦੇਖੋ M L A ਸਾਹਿਬ ਸਾਡੇ ਦੇਵ ਮਾਨ ਜੀ ਕਿੰਨੇ ਪਾਪੂਲਰ ਨੇ, ਸੇਵਾਦਾਰ ਨੇ ਔਰ ਲੋਕਾਂ ਦੀ ਸੇਵਾ ਕਰਦੇ ਨੇ। ਮੈਂ ਸਮਝਦਾ ਕਿ ਬਜ਼ੁਰਗਾਂ ਦਾ ਜਿਹੜਾ ਜਾਣਾ ਹੈ ਇਹ ਘਾਟਾ, ਲੇਕਿਨ ਕਰਿਆ ਕੀ ਜਾ ਸਕਦਾ, ਉਸ ਵਾਹਿਗੁਰੂ ਦੇ ਅੱਗੇ ਕੋਈ ਜ਼ੋਰ ਨਹੀਂ ਹੈ। ਸੋ ਮਾਨ ਸਾਹਿਬ, ਸਾਰਿਆਂ ਨੂੰ ਘਾਟਾ ਬਹੁਤ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਜਿਹੜਾ ਲਾਲ ਸਿੰਘ ਦੀ ਅੰਤਿਮ ਅਰਦਾਸ ਦੇ ਵਿੱਚ।
ਅੱਜ ਇੱਕ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਬਾਪੂ ਲਾਲ ਸਿੰਘ ਜੀ ਆਪਣੀ ਸੰਸਕਾਰ ਯਾਤਰਾ ਪੂਰੀ ਕਰ ਚਲੇ ਹੈ ਔਰ ਇੱਕ ਬੜੀ ਖੁਸ਼ੀ ਦੀ ਗੱਲ ਵੀ ਹੈ ਕਿ ਅੱਜ ਬਾਨਵੇਂ ਸਾਲ ਦੀ ਉਮਰ ਲੈਣ ਵਾਲੇ ਬਾਪੂ ਬਹੁਤ ਘੱਟ ਰਹਿ ਗਏ ਹੈ, ਕਿਉਂਕਿ ਜਿਹੜਾ ਅੱਜ ਦਾ ਖਾਣ ਪੀਣ ਹੈ ਹੋਰ ਚੇਂਜ ਹੋ ਚੁੱਕਿਆ ਹੈ। ਔਰ ਅੱਜ ਲਾਲ ਸਿੰਘ ਜੀ ਬਾਪੂ ਜੀ ਦੇ ਅੰਤਿਮ ਅਰਦਾਸ ਦੇ ਵਿੱਚ ਜਿਹੜੇ ਆਪਣੇ ਪਰਿਵਾਰ ਨੂੰ ਸੇਧ ਦੇ ਕੇ ਗਏ, ਆਪਣੇ ਬੇਟੇ ਨੂੰ M L A ਤੱਕ ਪਹੁੰਚਾਇਆ ਹੈ ਔਰ ਹੋਰ ਪਰਿਵਾਰ ਨੂੰ ਆਪਣੇ ਆਪਣੇ ਕਿੱਤਿਆਂ ਤੇ ਲਾਇਆ ਹੈ। ਇੱਕ ਉਹ ਚੰਗੀ ਸੋਚ ਵਾਲੇ ਬਾਪੂ ਸੀਗੇ ਸਾਡਾ ਲਾਲ ਸਿੰਘ ਜੀ। ਅਸੀਂ ਉਹਨਾਂ ਨੂੰ ਅੱਜ ਸਾਡੀ ਤੇ- ਟੀਮ, ਪਾਰਟੀ ਦੇ ਸਾਰੇ ਚੇਅਰਮੈਨ, M L A ਸਰਦਾ ਦੇ ਫੁੱਲ ਭੇਟ ਕਰਨ ਆਏ ਆ ਔਰ ਵਾਹਿਗੁਰੂ ਅੱਗੇ ਹੀ ਮਿਹਰ ਕਰਦੇ ਹਾਂ ਕਿ ਬਾਪੂ ਨੂੰ ਚਰਨਾਂ ਦੇ ਨਿਵਾਸ ਬਖਸ਼ੇ, ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ।
ਧੰਨਵਾਦ।
पुरुषस्य चरणारविंदम। अभी हम एक ऐसे स्थान पर खड़े हैं जहां पर एक ऐसी दिवंगत आत्मा को श्रद्धांजलि देने के लिए हम आए हैं, जिसने समाज के लिए एक प्रेरणा स्रोत बनते हुए समाज को वो दात दी है, वह सेवा की है कि आज उन्हीं के उस सेवा के फलस्वरूप यहाँ पर हमको जो एक एकजुट होता हुआ समाज नज़र आ रहा है, उनके जीवन से हमको ये प्रेरणा लेनी चाहिए किस प्रकार समाज सेवा करते हुए राजनीतिक पक्ष को अपनाकर और हर समाज के लिए एक मिसाल कायम हो और हर जनमानस के लिए एक विशुद्ध रूप से एक समाज सेवा का एक नया केंद्र बना जाए।
ਦੇਖੋ, ਤੁਸੀਂ ਦੇਖ ਰਹੇ ਹੋ ਕਿ ਕਿੰਨਾ ਲੋਕਾਂ ਦਾ ਇੱਥੇ ਆਏ ਨੇ, ਕਿੰਨੇ ਲੋਕਾਂ ਦਾ ਉਹ ਹੈ। ਸਾ ਲਾਲ ਸਿੰਘ ਨੇ ਸੇਵਾ ਕੀਤੀ ਹੈ। ਜੇ ਅੱਜ MLA ਸਾਹਿਬ ਬਣੇ ਨੇ ਤਾਂ ਉਹਨਾਂ ਦੀ ਬਦੌਲਤ ਬਣੇ ਨੇ, ਉਹਨਾਂ ਦੀ ਬਹੁਤ ਵੱਡੀ ਸੇਵਾ ਸੀਗੀ ਔਰ ਪੂਰੀ ਉਮਰ ਭੋਗ ਕੇ ਗਏ ਨੇ ਅਤੇ ਗੁਰੂ ਦੀ ਕਿਰਪਾ ਰਹੀ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਰਹੀ। ਹਮੇਸ਼ਾ ਅੰਮ੍ਰਿਤ ਵੇਲੇ ਉੱਠਣਾ, ਦਸਾਂ ਨਹੁੰਆਂ ਦੀ ਕਿਰਤਬਾਈ ਕਰਨੀ, ਵੰਡ ਛਕਣਾ, ਆਪ ਆਪਣੇ ਆਲੇ ਦੁਆਲੇ ਪਿਆਰ ਵੰਡਣਾ, ਇਹ ਗੁਣ ਉਹਨਾਂ 'ਚ ਕੁੱਟ ਭਰੇ ਸੀ। ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਉਹਨਾਂ ਦੇ ਬੱਚੇ ਵੀ ਉਹਨਾਂ ਦੇ ਦੱਸੇ ਪਦ ਰਸਤੇ ਚੱਲ ਰਹੇ ਨੇ। ਸੋ ਜਦੋਂ ਬੱਚੇ ਉਸ ਰਾਹ 'ਤੇ ਚੱਲਦੇ ਹੋਣ, ਮਾਂ ਪਿਓ ਦੇ ਕਹੇ ਲੱਗਦੇ ਹੋਣ, ਫਿਰ ਮਾਂ ਬਾਪ ਦੀ ਆਤਮਾ ਨੂੰ ਬੜੀ ਸ਼ਾਂਤੀ ਮਿਲਦੀ ਹੈ ਕਿ ਅਸੀਂ ਚੰਗੇ ਪਾਸੇ ਤੁਰੇ ਹਾਂ ਅਤੇ ਬੱਚੇ ਸਾਡੇ ਕਹੇ ਲੱਗਦੇ ਨੇ। ਜੇ ਕਿਤੇ ਮਾਂ ਬਾਪ ਦੇ ਬੱਚੇ ਕਹੇ ਨਾ ਲੱਗਣ ਤਾਂ ਮਾਂ ਬਾਪ ਦੀ ਜ਼ਿੰਦਗੀ ਦੁੱਭਰ ਹੋ ਜਾਂਦੀ ਹੈ। ਸੋ ਇਸ ਗੱਲ ਦੀ ਬਹੁਤ ਤਸੱਲੀ ਹੈ ਕਿ ਪੂਰੀ ਜ਼ਿੰਦਗੀ ਭੋਗ ਕੇ ਬਹੁਤ ਚੰਗੀ ਤਰ੍ਹਾਂ ਅਤੇ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਸਾਰੀ ਜ਼ਿੰਦਗੀ ਕੋਈ ਦਵਾਈ ਨਹੀਂ ਲਈ, ਕੋਈ ਬੂਟੀ ਨਹੀਂ ਲਈ ਅਤੇ ਅਚਾਨਕ ਹੀ ਜਿਵੇਂ ਸੰਤਾਂ ਮਹਾਂਪੁਰਸ਼ਾਂ ਦੀ ਜਾਂਦੇ ਨੇ, ਉਸ ਤਰ੍ਹਾਂ ਗਏ ਨੇ। ਸੋ।